ਆਉਣ ਲੱਗਾ ਇਹਨੂੰ ਮੈਂ ਸੱਦਿਆ ਸੀ।
ਸਕੂਲ ਨਹੀਂ ਜਾਣਾ ਬਸ ਅੱਜ ਤਾਂ ਸਕੂਲੇ ਵੀ ਡਾਂਸ ਹੀ ਹੋਣਾ ਹੈਗਾ। ਸ਼ਨੀਵਾਰ ਹੀ ਨਾ ਅੱਜ? ਹਾਂ।
ਵਿਸ਼ਾਲ। ਆਹੋ।
ਜਾਣ ਕੇ ਜਾਣ।
ਜਿੱਦਾਂ ਮਰਜ਼ੀ ਲਾ ਜਿੱਦਾਂ ਮਰਜ਼ੀ ਲਾਗੂ ਭਾਵੇਂ ਝੂਮ ਕੇ ਬਣਾਓ ਉਹਦੀ ਬਣਾਓ।
ਕੋਈ ਗੱਲ ਨਹੀਂ ਕੋਈ ਨਾ ਕੋਈ ਨਹੀਂ ਕੋਈ ਨੀ।
ਸਭ ਝੂਮ ਕੇ ਬਣਾਓ।
ਇਹ ਜਿੱਦਾਂ ਇਹ ਕੀ ਖਾਣ ਡਿਆ ਉਹ ਪੁੱਤ? ਉੱਚੀ ਬੋਲੋ ਨਾ ਪੁੱਤ ਇੱਧਰ ਦੱਸੋ ਸਾਰਿਆਂ ਨੂੰ।
ਠਾਈ ਠਾਈ
ਹੈ? ਫਠਾਈ?
ਨਹੀਂ
ਹਾਂ। ਮਠਿਆਈ? ਅੱਛਾ ਫੇਰ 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 ਬੋਲੇ ਇੱਕ ਵਾਰੀ।
ਠਾਈ
ਹਾਂ ਠੀਕ ਆ।
ਅੱਜ ਇਹ ਸੌਂ ਗਈ ਬਦੋ ਬਦੀ ਸੌਂ ਗਈ। ਮੈਂ ਕਿਹਾ ਮੈਨੂੰ ਆਂਹਦੇ ਗੋਦੀ 'ਚ ਲੰਮੇ ਪਾ ਕੇ ਸਵਾਲ।
ਹਾਂ।
ਮੈਂ ਕਿਹਾ 5 ਵਜੇ ਆ ਹੁਣ ਨੀ ਸੌਣਾ ਤੈਨੂੰ।
ਹੂੰ।
ਇਹ ਮੇਰੇ ਨਾਲ ਲੰਮੇ ਪੈ ਕੇ ਬਾਂਹ ਤੇ ਸਿਰ ਰੱਖ ਕੇ ਸੌਂ ਗਈ
ਸੌਂ ਗਈ। ਤੇ
ਇਹ ਤਾਂ ਉਦੋਂ ਹੀ ਕਹਿੰਦੇ ਸੀ ਜਦੋਂ ਮੈਂ ਨਵਾਇਆ ਸੀ।
ਰਜਾਈ 'ਚ। ਉਦੋਂ ਆਂਦੀ?
ਉਦੋਂ ਹੀ ਕਹਿੰਦੀ ਮੈਨੂੰ ਸਵਾ ਦਿਓ।
ਅੱਛਾ।
ਫੇਰ ਉੱਠ ਗਈ।
ਸੌਂ ਗਈ ਅੱਜ।
ਲਿਆ ਮੰਮਾ ਕੋਲ ਚੱਲਿਆ ਮੰਮਾ ਨੂੰ ਬੱਸੀ ਪਾ ਦੋ। ਕਿੰਨਾ ਟਾਈਮ ਸੁੱਤੀ ਰਹੀ ਫਿਰ?
ਉੱਠੀ ਸਾਢੇ ਕੁ ਛੇ ਵਜੇ।
ਫਿਰ ਮੰਮੀ ਕੀ ਹਾਲ ਚਾਲ ਤੇਰਾ ਹੈ?
ਠੀਕ ਆ।
ਠੀਕ ਹੈ।
ਅੱਜ ਮੈਨੂੰ ਵੀ ਅੱਖਾਂ ਮਿਲਦੀਆਂ ਜਾਣ ਇਹਦੇ ਨਾਲ ਲੰਮੇ ਪੈ ਗਈ ਤੇ ਮੈਨੂੰ ਵੀ ਨੀਂਦ ਆਈ ਜਾਵੇ।
ਸੌਂ ਜਾਣਾ ਈ। ਦਾਦੀ ਪੋਤੀ
ਪਰ ਇਹ ਜੇ ਖੇਡਦੀ ਰਹੀ ਨਾ ਮੈਂ ਤਾਂ ਮੇਰੇ ਅੱਖ ਜਿਆਦੀ ਸੌਂਦੀ ਨਹੀਂ ਮੈਂ ਕਿਤੇ ਉੱਠ ਕੇ ਬਾਹਰ ਨਾ ਚਲ ਜੇ ਕਿਤੇ।
ਹਾਂ ਇਹ ਵੀ ਗੱਲ ਸਹੀ ਹੈ ਵੀ।
ਆਹੋ। ਮੈਂ ਕਿਹਾ ਇਹਨਾਂ ਮੈਂ ਮਾਹੌਲ ਖਰਾਬ ਮੈਂ ਕਿਹਾ ਇਹਨਾਂ ਵੀ ਬਾਹਰ ਚਲ ਜੇ ਉੱਠ ਕੇ ਤੇ।
ਤੈਨੂੰ ਪਤਾ ਅੱਜ ਕੱਲ੍ਹ ਭਰਾ ਮਾਹੌਲ ਵੀ ਬੜਾ ਖਰਾਬ ਆ ਵੀ। ਹੋਰ ਕੀ ਆ, ਧੀਆਂ ਦਾ ਖਿਆਲ ਰੱਖਣਾ ਪੈਂਦਾ।
ਬੂਹਾ ਮਾਰ ਦੇਣਾ ਸੀ ਬਾਹਰ ਦਾ ਕੁੰਡੀ ਲਾ ਦਿਆ ਕਰੋ।
ਆਹੋ ਫਿਰ ਮੈਂ ਹੁਣ ਨੀਂਦ ਆਉਣ ਵਾਲੀ
ਉਹ ਭਰਾਵਾ ਖੋਲ ਵੀ ਲੈਂਦੀ ਏ ਕੁੰਡੀ
ਨਹੀਂ ਲੋਕ ਲਾ ਲਿਆ
ਖੋਲ ਵੀ ਲੈਂਦੀ ਐ।
ਤੇਰੇ ਸਾਹਮਣੇ।
ਕਰੋ ਨਾ ਆਪਣੇ ਸੇ।
ਜਾਂ ਫਿਰ ਹਲੋ ਕੇ ਸਿੱਧਾ ਲਾ ਦਿਆ ਕਰਗਾ।
ਹਾਂ ਲਓ ਵੀ ਬੰਦਾ ਲਾ ਲੇ ਹਨਾ ਜਿੱਦਾਂ ਮਰਜ਼ੀ ਪਿਆ ਰਵੇ ਲੰਮੇ ਹਾਂ।
ਹਾਂ ਉਹ ਸਹੀ ਅਰਲ ਅਰਲ ਲਾਉਣ ਦਾ ਨੀ ਫਾਇਦਾ ਵੀ ਹਨਾ?
ਆਹੋ ਜੇ ਨੀਂਦ ਆਂਦੀ ਫਿਰ ਇਹਨੇ ਖੇਡਦੀ ਰਹਿਣਾ ਲੱਗ।
ਚੱਲ ਜੇ ਕੋਈ ਮਤਲਬ ਬਾਹਰ ਆ ਵੀ ਜਾਂਦਾ ਉਹਨੇ ਬੈਲ ਤੇ ਵਜਾ ਹੀ ਦੇਣੀ ਆ।
ਹਾਂ। ਹੂੰ।
ਹਾਂ।
ਤੇ ਸਾਡੇ ਕਮਰੇ ਦਾ ਬੂਹਾ ਮਾਰਤਾ ਵੀ ਇਹ ਅੰਦਰ
ਅੰਦਰ ਵੜੀ ਤੇ ਡੈਡੀ ਤੇਰਾ ਗੁੱਸੇ ਆ ਕਹਿੰਦਾ ਅੰਦਰ ਫੇਰ ਨਾ ਕੋਈ ਚੰਦ ਚੜਾ ਦੀ।
ਤੇ ਇੱਕ ਨਾਲੇ ਭਰਾਵਾ ਅੰਦਰ ਮ- ਅੰਦਰ ਮ- ਬੂਹਾ ਮਾਰ ਕੇ ਨਾ ਤੇ ਜਿੰਦਰਾ ਵੀ ਲਾ ਲੈਂਦੀ ਚਾਬੀ ਨਾਲ।
ਪੇਸਟ ਰੋੜੀ ਸਿੱਟੀ
ਹਨਾ।
ਇਹ ਹੋਰ ਕੀ ਆ, ਅਸੀਂ ਚਾਬੀ ਕੱਢ ਦਿੰਦੇ ਹਾਂ ਦਰਵਾਜ਼ੇ 'ਚ ਬਾਹਰ ਕੇ। ਹੋਰ ਕੀ।
ਪੇਸਟ ਦਾ ਕੀ ਕਰਦਾ ਕੰਧ ਸਾਰੀ ਲਬੇੜੀ ਮੈਂ ਧੋਤੀ ਕੰਧ।
ਅੱਜ ਇਹਨੇ ਹਰਗੁਣ ਨੇ ਕੀ ਕੀਤਾ ਜਿਹੜੀ ਪੇਸਟ ਆ ਸਾਰੀ ਕੰਧ ਦੇ ਨਾਲ ਕਿਚਨ ਦੀ ਕੰਧ ਨਾਲ ਮਲਤੀ ਸਾਰੀ ਪੌੜੀਆਂ ਤੇ ਵੀ। ਸਾਰੀ ਐ ਜਿਹਨੂੰ ਕਹਿੰਦੇ ਆਹ ਸਲੂਨ ਵਾਲਾ ਸੰਦੀਪ ਸਮਾਨ ਖੜਿਆ ਇਹਨੇ ਟੰਗਿਆ ਰਹਿ ਗਿਆ ਲਿਫਾਫਾ ਉੱਥੇ।
ਕਹਿੰਦੀ ਮੈਂ ਸਬਜ਼ੀ ਬਣਾਉਣੀ
ਚਲੋ ਕੋਈ ਗੱਲ ਨਹੀਂ। ਸੰਦੀਪ ਦੀ ਮੰਮੀ ਨੇ ਸੂਟ ਵਿਖਾਉਣ ਇਹ ਲੈ ਕੇ ਆਏ ਉੱਥੇ ਇਹਨਾਂ ਨੇ ਹੱਥੋਂ ਘੇਰ ਲਿਆ ਕਦੇ। ਤੇ ਉਹਦੇ ਕੋਲ ਲਏ ਆ। ਇਹਨੂੰ ਕੀ ਕਹਿੰਦੇ ਆ ਰਾਜਸਥਾਨੀ ਕਿਹੜਾ ਸੂਟ ਕਹਿੰਦੇ ਇਹਨੂੰ?
ਪਾਕਿਸਤਾਨ ਦਾ ਕਸ਼ਮੀਰੀ।
ਕਸ਼ਮੀਰੀ ਹਾਂਜੀ।
ਹਾਂ ਚੰਗੇ।
ਇਹ ਕੀ ਆ?
ਇਹ ਜਿਹੀ ਕਢਾਈ ਵਾਲੇ ਕੱਢਦੇ ਹੁੰਦੇ ਹੁਣ ਇਹੋ ਕੱਪੜਾ ਹੁੰਦਾ।
ਹੈ? ਸ਼ਾਨ? ਸਮਾਨ?
ਗਰਮ ਕੱਪੜਾ।
ਅੱਛਾ।
ਇੱਕ ਬਲੈਕ ਲਿਆ ਇਹ ਹੇਠਾਂ।
ਆਹੋ ਹਾਂ
ਸੋਹਣੇ।
ਹਾਂ ਵਧੀਆ
ਪਰ ਫਰੰਟ ਤੇ ਹੀ ਨਾ ਕਢਾਈ ਜੀ ਬਸ।
ਆਹੋ ਬਾਂਹ ਬੂਹਾਂ ਤੇ ਨਹੀਂ ਹੈਗੀ।
ਹੂੰ, ਚੱਲ ਸਹੀ ਹੈ ਵੀ ਹੁਣ ਕੀ ਕਰਾਂ?
ਰੋਟੀ ਆਪ ਖਾਓ ਖਾ ਲਓ
ਲੋਟੀਆਂ ਪਕਾਵਾਂ? ਚੱਲ ਲੈ ਮੈਂ ਲੈ ਵੀ ਦੁੱਧ ਪੀਣ ਲੱਗਾ ਫੋਨ ਚਾਹੀਦਾ ਜ਼ਰੂਰੀ ਹੈ ਅਸੀਂ ਆ ਗਏ ਕਿੱਥੇ ਭਲਾ ਆਏ ਅਸੀਂ
ਇਹ ਘਰ।
ਹਾਂ। ਹਾਂ ਡਰਦੇ ਮਾਰੇ ਉਹ ਕੁੱਤਾ ਸਾਹਮਣੇ। ਪੈਣ ਦਿਆ ਈ ਆ, ਉਹ ਉਹ ਹੀ ਸਾਹਮਣੇ।
ਦੋ ਕਰ ਲਏ ਹੋਣੇ
ਠੀਕ ਠਾਕ ਵਧੀਆ। ਇਹ ਕੀ ਕਹਿੰਦੇ ਸੀ ਸੋਨਾ?
ਰੋਟੀ ਖਾਣ ਦੇ
ਲੱਤੀ ਖਾਂਦੇ ਸੀ ਸੋਨਾ ਲੱਤੀ ਖਾਂਦੇ ਸੀ। ਹਮ।
ਲਿਆਓ ਕੁਰਸੀ ਉੱਥੇ ਬਹਿ ਜਾਓ।
ਨਹੀਂ ਨਹੀਂ ਇਦਾਂ ਬਹਿਣਾ ਬਸ ਹਾਂ।
ਹੀਰੇ
ਅਸੀਂ ਆਏ ਹਾਂ ਭਾਜੀ ਪ੍ਰਸ਼ਾਦਾ ਡੇ ਛਕਣ ਤੇ ਫਿਰ ਸਪੈਸ਼ਲ ਉੱਠਣਾ ਪਿਆ। ਚਲੋ ਕੋਈ ਗੱਲ ਨਹੀਂ। ਇਹ ਨਹੀਂ ਖੁੱਲਦਾ ਪੁੱਤ ਇਹ ਨਹੀਂ ਖੁੱਲਦਾ।
ਇਹ ਨਹੀਂ ਖੁੱਲਦਾ ਇਹ ਬਿਮਾਰ ਆ ਆ ਏਦਾਂ ਹੀ ਪੈਂਦਾ ਪਤਾ ਨੀ ਕਿਉਂ ਆਦਤ ਪਈ ਮੈਂ
ਖਾਲਾ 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 ਚੋਗਾ। ਚੋਗਾ ਖਾਣ ਡਿਆ ਈ ਨੀ ਚੋਗਾ ਖਾਣ ਡਿਆ ਈ। ਮੂੰਹ ਹੀ ਬੜਾ ਭਰਤਾ ਤੁਸੀਂ ਇਹਦੇ ਮੁੰਡੇ ਦਾ।
ਸਬਜ਼ੀ ਨਾਲ ਨਹੀਂ ਖਾਂਦਾ ਰੋਟੀ।
ਹੂੰ ਮੂੰਹ ਨਾਲ ਬੜਾ ਜ਼ਿਆਦਾ ਉਲਟੀ ਕਰਦੇ ਜਾਂਦੇ ਹੈਗੇ ਆ, ਮੂੰਹ 'ਚ ਬੜੇ।
ਸਬਜ਼ੀ ਪਸੰਦ ਨਹੀਂ ਇਹਨੂੰ। ਖਾ ਲਓ ਪਹਿਲਾਂ ਹੂੰ ਉਹ ਖੁਸ਼ਕ ਜਿਹਾ ਹੋ ਜਾਂਦਾ ਜ਼ਿਆਦਾ ਲੱਗਦਾ।
ਹਮ, ਖਾ ਲਈ ਆ। ਖਾ ਲਈ ਉਦਾਂ ਆਨੰਦ ਚ ਲੈਂਦਾ ਦੋ ਕੁ ਵਾਰੀ ਮੂੰਹ ਜਿਹਾ ਘੁਮਾ ਕੇ।
ਉਹ ਮੂੰਹ ਕਿੱਦਾਂ ਕਰਦੇ। ਆ ਕਰ ਆ। ਫਤਿਹ ਆ ਕਰੋ
ਹੁਣ ਨਹੀਂ ਕਰਦੇ ਜਿੱਦਾਂ ਭਾਜੀ ਇਹਨੂੰ ਪ- ਮਤਲਬ ਜਿੱਦਾਂ ਹੁਣ ਮੂੰਹ ਦੇ ਵਿੱਚ ਬੁਰਕੀ ਨਿਕਾਲੀ ਨੇ ਫਿਰ ਕਰਦਾ ਨਹੀਂ ਆ ਆ।
ਫਤਿਹ ਹਾਏ ਕਿੰਨਾ
ਹੁਣ ਨਹੀਂ ਕਰਨਾ ਗਿਆ
ਹੁਣ ਹਟ ਗਿਆ ਵਾ।
ਮੰਗਦਾ ਵਾ ਓਦਾਂ ਹਨਾ।
ਕਰਦਾ ਹੁਣ ਨਹੀਂ ਕਰਦਾ।
ਹੂੰ ਹੂੰ ਕਰਦਾ ਕੋ ਉਹਦੇ ਵਾਂਗੂ ਕਬੂਤਰ ਵਾਂਗੂ।
ਵਾਹ। ਜੱਸੀ ਆਇਆ ਆਪਣੇ ਦੋਸਤ ਵੱਲ ਤੇ ਮੈਂ ਉੱਥੇ ਸਕੂਟਰੀ ਭਜਾ ਕੇ ਲੈ ਆਇਆ ਉਹ ਘਰੇ ਗਿਆ ਭਜਾ ਕੇ ਲੈ ਆਇਆ ਤੇ ਮੈਂ ਕਿਹਾ ਮੈਂ ਘਰ ਆ ਗਿਆ ਉਹਨੂੰ ਤੁਰ ਕੇ ਆਉਣ ਡਿਆ ਇੱਥੇ ਵੇਖਿਓ। ਆਹ ਮੂੰਹ ਵੇਖਿਓ ਕਿੱਦਾਂ ਤੋਰੀ ਵਾਂਗੂ ਲਮਕਿਆ।
ਓਏ ਇੱਥੇ ਹੀ ਆ। ਮੈਂ ਉੱਤੋਂ ਦੀ ਆਉਣ ਲੱਗਾ ਉਦਾਂ ਪਿੰਡ। ਮੈਂ ਰੁਕ ਗੁਰੂਆ।
ਮੈਂ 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 ਇਹਨੂੰ ਕਲਪਾਉਣਾ ਇਹਨੂੰ ਗਾ ਮੈਂ ਗੁਰੂਆ ਤੂੰ ਕਿੰਨਾ ਟਾਈਮ ਲਾਇਆ ਉੱਥੇ ਮੈਂ ਸੁਣਾਈਆਂ ਉਹ ਉੱਥੇ ਯਾਰ ਪਿੰਡ ਦੇ ਵਿੱਚ ਪਿੰਡ ਵਾਲੇ ਛਿੱਤਰ ਹੀ ਬੜਾ ਵਾਹੁੰਦੇ ਹੁੰਦੇ ਵੀ ਕਿੱਧਰ ਆਇਆ ਏ।
ਉਹ ਨਹੀਂ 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 ਮੈਂ ਉਹ ਉਹ ਅਲਮਾਰੀ ਚ ਫੋਲਣ ਡਿਆ ਮੈਂ ਕਿਹਾ ਵੀ ਛਿੱਤਰ ਬੜਾ ਪਾਉਂਦੇ ਕੋਈ ਲਾਵੇਂ ਹੱਥ।
ਅਸਲ ਦੇ ਵਿੱਚ ਇਦਾਂ ਹੁੰਦਾ ਨਾ ਪਿੰਡਾਂ ਦੇ ਵਿੱਚ ਕੋਈ ਐਵੇਂ ਆਣ ਕੇ ਬੰਦਾ ਅਣਜਾਣ ਜਿਹਾ ਖਲੋਤਾ ਰਿਹਾ ਉਹਨੇ ਇੱਕ ਦੋ ਵਾਰੀ ਪੁੱਛਣਾ ਕਾਕਾ ਕਿੱਧਰ ਆਇਆ?
ਆਹ ਨਹੀਂ ਬਹੁਤ ਦਿੰਦੇ ਇੰਨਾ ਕੁ।
ਨਾ ਦੱਸਿਆ ਤੇ ਨਾ- ਨਾ- ਨਾ ਦੱਸਿਆ ਤੇ ਅਗਲੇ ਜੂਤ ਵਾਹੁਣ ਡਿਆ ਉਹਨੇ ਕਿੱਧਰ ਆਇਆ ਦੋ ਵਾਰੀ ਬਿਆਨ ਨਾਲ ਰਲੇ ਨਾ ਤੇ ਜੂਤ ਵਾਹੁਣ ਡਿਆ ਉਹਨੇ ਪਿੰਡ ਵਾਲੇ।
ਹਾਂ।
ਤੇ ਮੈਂ ਨਿਕਲ ਆਇਆ ਮੈਂ ਇਹਨਾਂ ਕਦੇ ਅਗਲੇ ਆ ਮੂਲੀਆਂ ਵੀ ਅੱਗੇ ਰੱਖੀਆਂ ਇਹਨਾਂ ਕੁੱਟਣ ਮੈਨੂੰ।
ਨਹੀਂ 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 ਪਿੰਡ ਸਾਰਾ ਜਾਣਦਾ ਵੀਰ।
ਆ ਜਾਣਦਾ ਤੂੰ ਐਮਐਲਏ ਹੈ ਨਾ।
ਐਮਐਲਏ ਵੀਰ ਇਹ ਪਿੰਡ ਨੂੰ ਮੈਂ ਜਿਤਾਇਆ ਜਦੋਂ ਵੋਟਾਂ ਆਈਆਂ ਸੀ।
ਹਾਂ ਸਹੀ ਗੱਲ ਫਿਰ ਸਰਪੰਚ ਹੋਇਆਗੇ ਹਾਂ ਸਹੀ ਗੱਲ ਸਹੀ ਗੱਲ ਸਹੀ ਗੱਲ ਸਹੀ ਗੱਲ ਸਹੀ ਗੱਲ ਆ।
ਸਰਪੰਚ ਹੈ ਇੱਥੋਂ ਦਾ ਆ ਨਿਕਾਸ ਸਾਰਾ ਮੈਂ ਹੀ ਕਰਾਇਆ ਇੱਥੋਂ ਦਾ ਪਿੰਡ ਦਾ। ਮੈਨੂੰ ਮੇ- ਮੇਰੇ ਮੇਰੇ ਬੰਦੇ ਨੂੰ ਕਹਿਣਗੇ ਕਿ ਹਾਂ ਤੂੰ ਕੌਣ ਕੀ ਕਰਨ ਡਿਆ ਪਿੰਡ 'ਚ। ਮੈਂ ਇੱਥੇ ਮੰਜਾ ਡਾਹ ਕੇ ਵੀ ਸੌ ਜਾਣਾ ਤੇ ਕੱਲ੍ਹ ਗੁਰਦੁਆਰਾ ਸਾਹਿਬ ਆ ਗਿਆ ਪਰਲੇ ਪਾਸੇ ਮੰਜਾ ਡਾਹ ਕੇ ਸੌ ਜਾਣਾ ਗਲੀ ਡੱਕ ਕੇ ਸੌ ਜੂ ਮੈਂ।
ਤੇ ਛਿੱਤਰ ਪੂਰਾ ਵਾਉਣਗੇ। ਤੇ ਛਿੱਤਰ ਪੂਰਾ ਵਾਉਣਗੇ। ਆ ਤੇ ਛਿੱਤਰ ਵੀ ਪੂਰਾ ਵਾਉਣਗੇ।
ਇੰਨਾ ਰਾਜ ਵਾ ਆਪਣਾ ਪਿੰਡ 'ਚ।
ਆ ਨਲਕਾ ਵੀ ਜੱਸੀ ਨੇ ਲਵਾਇਆ ਉਹ ਗੱਲ ਵੱਖਰੀ ਹੁਣ ਨਹੀਂ ਚੱਲਦਾ।
ਆ ਨਲਕਾ ਲਵਾਇਆ ਵਾ ਕਿ ਇਹ ਜਦੋਂ ਗਾਂਧੀ ਨਾਲ ਜਨਮ ਹੋਇਆ ਸੀ ਇਹ ਲਾਸਟ ਤੇ ਇੱਥੋਂ ਹੀ ਪਾਣੀ ਪੀਤਾ ਸੀ।
ਨਹੀਂ ਚੱਲਦਾ ਗੱਲ ਵੱਖਰੀ ਹੈ ਗਾਂਧੀ ਨੇ?
ਆਹੋ।
ਅੱਛਾ ਅੱਛਾ ਇੱਧਰ ਲੱਗੇ ਮੂਲੀਆਂ ਵਾਲੇ ਪਰੌਂਠੇ ਬੰਨ੍ਹਣ ਤੇ ਉਧਰ ਮਸ਼ੀਨ ਲੱਗੀ ਮਾਸੀ ਜੀ ਕੱਪੜੇ ਧੋਣ ਡੇ ਨੇ। ਤੇ ਇੱਧਰ ਮੇਰੀ ਧੀ ਜਿਹੜੀ ਉਹ ਆਟੇ ਨਾਲ ਖੇਡਣ ਡਈ ਆ। ਸਿਰ ਦੇ ਵਿੱਚ ਹੱਥ ਨਾ ਲਾਈਂ ਚੰਗਾ ਜੂਆਂ ਪੈ ਜਾਣੀਆਂ ਈ। ਠੀਕ ਆ? ਹਾਂ ਕੀ ਕਰਾਂ?
ਆ ਜਾਣੀ
ਆਹ ਵੇਖੋ ਕੂੜਾ ਆਉਂਦਾ ਕਿੰਨਾ ਕਿੰਨਾ
ਮੈਨੂੰ ਆ ਜਾਣਾ
ਕਹਿ ਡਿਆ ਹਾਂ? ਨਹੀਂ ਆ।
ਜਲਾ ਆ ਜਾ ਆਏ
ਕੀ ਕਰਾਂ ਇੱਧਰ? ਇੱਥੇ ਮੈਨੂੰ ਕਹਿੰਦੀ ਇੱਥੇ ਬਹਿ ਜਾ ਤੇ ਖਿਡੌਣੇ ਮੇਰੇ ਨਾਲ ਖੇਡ ਪਾਠ ਇਹ ਬਾਅਦ ਚ ਕਰੀਂ। ਹੈਂ?
ਜਾ
ਕਰਨਾ ਪਾਠ? ਕਹਿੰਦੀ ਰੋਟੀਆਂ ਬਣਾ।
ਜਾ
ਕਿਹੜੀ ਚੀਜ਼ ਲੈਣੀ? ਕਹਿੰਦੀ ਇੱਥੇ ਮੈਂ ਕੋਈ ਚੀਜ਼ ਲੈਣੀ। ਪੈਸੇ ਲੈ ਕੇ ਹੁਣ ਇਹਨੇ ਕਿੱਥੇ ਉਂਗਲ ਰੱਖਤੀ ਵੇਖ।
ਲੋਲੀਪੌਪ ਲੋਲੀਪੌਪ ਆਈ ਲੋਲੀਪੌਪ
ਕਾਲੇ ਨੰਗਲ ਆਏ ਹਾਂ ਦਵਾਈ ਲੈਣ ਤੇ ਇਹਨੂੰ ਆਪਣੇ ਖਾਣ ਦੇ ਲੱਗੀ।
ਲੋਲੀਪੌਪ ਆਈ
ਚੱਲੇ ਆ ਬਾਜ਼ਾਰ, ਉਹ ਦਾਦੀ ਵੀ ਤਿਆਰ, ਦਾਦਾ ਵੀ ਤੇ ਹਰਗੁਣ ਵੀ।
ਮੈਂ ਪਿੱਛੇ ਬਹਿਣਾ ਅੱਗੇ ਮੈਨੂੰ ਅੱਗੇ ਬਹਿਣਾ
ਆਹ ਹਰਗੁਣ ਵੀ ਇੱਥੇ।
ਉਹ ਦੇਖ ਗਿਆ
ਹਰਗੁਣ ਤੇ ਕਿੱਥੇ ਆ ਓਏ? ਆ ਏ ਮੇਰੀ ਬਾਂਹ ਦਾ ਹੀ ਓਹਲਾ ਹੋ ਗਿਆ।
ਅੱਗੇ ਬਹਿਣਾ ਵਾ ਹੁਣ ਅੱਗੇ ਬਹਿਣਾ ਹੀ
ਕਹਿੰਦੀ ਅੱਗੇ ਬਹਿਣਾ, ਜਿੱਦ ਕਰ ਲਈ, ਪਹਿਲਾਂ ਕਹਿੰਦੀ ਪਿੱਛੇ ਬਹਿਣਾ, ਹੁਣ ਕਹਿੰਦੀ ਅੱਗੇ ਬਹਿਣਾ।
ਪਿੱਛੇ
ਹਰਗੁਣ ਦਾ ਸਿਰ ਸੁਰ ਵਾਹੁਣ ਲੱਗੇ ਤੇ
ਇਹ ਭੋਈ ਨੇ ਲਿਆਂਦੇ ਸੀ
ਇਹ ਪੂਰੀ ਨਹੀਂ ਲੈਂਦੇ ਮੈਂ ਇਹ ਪੂਰੀ ਨਹੀਂ
ਇਹ ਇਹ ਤਿਆਰ ਹੋਣ ਦੀ ਵਿਆਹ ਵਾਸਤੇ।
ਤੇ ਭੋਈ ਨੇ ਲਿਆਂਦੇ ਸੀ ਭੋਈ ਨੇ ਲਿਆਂਦੇ ਸੀ ਬਾਊ ਦੇ ਕੱਪੜੇ।
ਹਾਂ ਮੇਰੇ ਪੂਰੀ ਓ
ਬੜਾ ਸੋਹਣਾ ਸਿਰ ਵੀ ਵਾਹੁਣਾ ਇਹਨੇ ਆ ਟੌਰ ਵੀ ਕੱਢਣਾ ਹੌਲੀ ਹੌਲੀ ਡਈ ਦਾਦੀ ਉਹਦੀ ਤਿਆਰ ਕਰਨ ਉਹਨੂੰ। ਆਹਾਂ, ਦਾਦੀ ਰੋਟੀ ਖਵਾਉਣ ਡਈ ਭੰਗੜਾ ਪਾਉਣ ਡਈ ਤੂੰ। ਦਾਦੀ ਕੋ ਰੋਟੀ ਖਾ ਲੈਂਦੀ ਉਹ ਭੰਗੜਾ ਪਾ ਪਾ ਕੇ।
ਹੁਣ ਕਹਿ ਆਂਟੀ ਰੋਟੀ ਖਾਣੀ ਆ ਜਾਂ ਆਵਾਜ਼ ਦੇ। ਜਾ।
ਇੱਕ ਲਾ
ਦਾਦੀ ਪੋਤੀ ਰੋਟੀ ਖਾਣ ਡਈਆਂ ਰਲ ਮਿਲ ਕੇ। ਹਰਗੁਣ ਕਹਿੰਦੀ ਮੈਂ ਪਨੀਰ ਖਾਣਾ। ਦਾਦੀ ਕਹਿੰਦੀ ਲੈ ਪਨੀਰ ਖਾ ਲਾ ਪੁੱਤ। ਬੜਾ ਲੈ।
ਤੂੰ ਇੱਧਰ ਮੈਨੂੰ ਤਾਂ ਬਹਿਣ ਨਹੀਂ ਦਿੱਤਾ।
ਬੜੀ ਲੱਗਦੀ ਆ
ਬੜੀ ਸੋਹਣੀ ਲੱਗਣ ਡਈ ਜੁੱਤੀ ਓਏ, ਬੜਾ ਟੌਰ ਹੀ ਓਏ।
ਹੈਂ ਸੋਹਣੀ ਲੱਗਦੀ ਬੜਾ ਟਾਈਮ ਲੱਗਣ ਡਿਆ ਵਾ।
ਬੜਾ ਟੋਲ ਲੱਗਿਆ
ਹੁਣ ਕਹਿੰਦੀ ਮੈਂ ਸਾੜੀ ਬੰਨ ਲਈ।
ਨਹੀਂ ਏਦਾਂ ਨਹੀਂ ਬਾਨੀ ਘਰ ਬਣਾ ਸਾਡਾ ਸਾਡਾ ਘਰ ਬਣਾ ਈ। ਸਾਡਾ ਘਰ ਬੱਲੇ ਓਏ
ਇਹ ਕੌਣ ਸੀ? ਤੇਰਾ ਭਲਾ ਜੇ ਬੜਾ ਸੋਹਣਾ ਹੀ ਕਾਕਾ ਬਣਿਆ।
ਬੱਲੇ ਓਏ ਹੋ ਗਿਆ ਹਾਏ ਮੈਂ ਗੁੱਜਾ ਹੋ ਗਿਆ ਹਾਏ ਮੈਂ ਹਾਏ ਮੈਂ ਉੱਡਾ ਗਿਆ ਹਾਏ ਮੈਂ ਉੱਡਾ ਗਿਆ
ਆਈਸਕ੍ਰੀਮ?
ਹਾਂ ਆਈਸਕ੍ਰੀਮ
ਚੱਲ ਆਈਸਕ੍ਰੀਮ ਲੈ ਲਈ।
ਚਲੋ।
ਹਾਂ ਪਸੰਦ ਲੈ ਲਿਆ ਹੁਣ। ਦਾਦੀ ਪੋਤੀ ਨੇ ਚੁੰਨੀ ਇੱਕ।
ਲੈ ਵੀ ਵੀਰ ਨੇ ਬੰਨ ਲਈ ਹੁਣ ਬਲੈਕ ਪੱਗ ਤੇ ਅੱਜ ਰੇਸਾਂ ਲਾਉਣ ਚੱਲਿਆ ਤੇ ਆ ਵੀਰ ਜੀ ਮਗਰੋਂ ਲੜ ਕੇ ਨਹੀਂ ਲਾਉਣਾ ਸਾਹਿਬ ਜੀ ਲੜ
ਇਹ ਵੀਰ ਜੀ ਤੁਸੀਂ ਲਾਓ ਇਹ ਹੱਥ ਨੀ ਨਾ ਪੈਣ ਡਿਆ।
ਨਾ ਮੈਂ ਕਹਿੰਦਾ ਬਹੁਤ ਦੂਰ ਹੈ ਹਟਣਾ ਬੜਾ ਲੜਦੇ।